ਕਿ ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਬਦਮਾਸ਼ਾਂ ਦਾ ਘਰ ਨਹੀਂ ਹੈ। ਉਹ ਜਿਹੜੇ ਵੀ ਨੇ, ਤੁਸੀਂ ਉਹਨਾਂ ਦਾ ਇਨਵੈਸਟੀਗੇਸ਼ਨ ਕਰੋ, ਲੇਕਿਨ ਵਿਰੋਧ ਕਰ ਰਹੇ ਨੇ। ਭਈ, ਡੈਮੋਕ੍ਰੈਟਿਕ ਕੰਟਰੀ 'ਚ ਹਰ ਇੱਕ ਨੂੰ ਵਿਰੋਧ ਕਰਨ ਦਾ ਹੱਕ ਹੈ, ਲੇਕਿਨ ਵਿਰੋਧ ਦਾ ਇਹ ਮਤਲਬ ਤਾਂ ਨਹੀਂ ਕਿ ਸਾਰਾ ਉਹੀ ਵਿਰੋਧ ਹੋ ਰਿਹਾ ਹੈ। ਮੈਂ ਸਿਰਫ ਬਾਰ-ਬਾਰ ਇਹੋ ਹੀ ਕਹਿਣਾ ਆ ਕਿ ਫਾਰਮਰਸ ਦੀ ਇਨਕਮ ਵਧਣੀਆਂ ਚਾਹੀਦੀਆਂ। ਤੁਸੀਂ ਭਾਰਤੀ ਜਨਤਾ ਪਾਰਟੀ ਦਾ ਮੈਨੀਫੈਸਟੋ ਦੇਖੋ ਔਰ ਉਹਦੇ ਦੇਖੋ ਕਿੰਨੇ ਡਿਫਰੈਂਟ ਤਰੀਕੇ ਨੇ ਜਿਹਦੇ ਨਾਲ ਫਾਰਮਰਸ ਦੀਆਂ ਇਨਕਮ ਵਧਣੀਆਂ ਚਾਹੀਦੀਆਂ। ਅਸੀਂ ਸਿਰਫ ਅਗਰ ਅੰਮ੍ਰਿਤਸਰ ਤੇ ਫੋਕਸ ਕਰੀਏ, ਮੈਂ ਤਿੰਨ ਕਲੀਅਰ ਤਰੀਕੇ ਦੱਸੇ ਨੇ ਜਿਹਦੇ ਤੇ ਫੋਕਸ ਕਰੀਏ ਔਰ ਫਾਰਮਰਸ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਕਿਉਂਕਿ ਆਬਜੈਕਟਿਵ ਕੀ ਹੈ? ਆਬਜੈਕਟਿਵ ਵਿਰੋਧ ਕਰਨਾ ਥੋੜੀ ਹੈ। ਆਬਜੈਕਟਿਵ ਤਾਂ ਹੈਗਾ ਫਾਰਮਰਸ ਦੀਆਂ ਇਨਕਮਾਂ ਵਧਣ। ਉਹ ਪਹਿਲੀ ਉਹ ਪ੍ਰੋਡਕਟ ਤੇ ਵਧ ਸਕਦੀ ਹੈ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਹਾਂ ਕਿ ਇੱਥੇ ਪੱਥਰ ਨਾਖ ਉਗਾਈ ਜਾਂਦੀ ਹੈ, ਕੋਈ ਐਗਰੋ ਫੈਕਟਰੀ ਐਸਟੈਬਲਿਸ਼ ਹੋਈ ਹੈ ਜਾਂ ਐਗਰੋ ਪ੍ਰੋਸੈਸਿੰਗ ਪਲਾਂਟ ਐਸਟੈਬਲਿਸ਼ ਹੋਇਆ ਹੈ ਪੱਥਰ ਨਾਖ ਤੇ? ਤੁਹਾਨੂੰ ਪਤਾ ਮਲਬੇ ਦਾ ਜੈਮ ਵੀ ਬਣਦਾ ਹੈ ਔਰ ਸੌਸ 'ਚ ਵੀ ਯੂਜ਼ ਹੁੰਦਾ ਹੈ। ਉਹਦੇ ਬਾਰੇ ਤਾਂ ਨਹੀਂ ਮੈਂ ਕਦੀ ਸੁਣਿਆ ਕਿ ਐਜੀਟੇਸ਼ਨ 'ਚ ਉਹ ਇਸ਼ੂ ਰੇਜ਼ ਹੋਇਆ ਹੋਵੇ। ਮਟਰ ਦਾ ਪ੍ਰੋਸੈਸਿੰਗ ਪਲਾਂਟ ਇੱਥੇ ਬਣਿਆ ਹੈ? ਸੋ ਕਈ ਮੁੱਦੇ ਨੇ ਔਰ ਵੱਡੇ ਮੁੱਦੇ ਨੇ ਜਿੱਥੇ 15-20 ਟਾਈਮਸ ਫਾਰਮਰਸ ਦੀਆਂ ਇਨਕਮਸ ਵਧਣਗੀਆਂ।
ਪਰ ਅੱਜ ਦੀ ਡੇਟ 'ਚ ਸ਼ੰਭੂ ਬੈਰੀਅਰ ਬੰਦ ਪਿਆ, ਸਭ ਤੋਂ ਜ਼ਿਆਦਾ ਹਰਟ ਜਿਹੜਾ ਉਹ ਅੰਮ੍ਰਿਤਸਰ ਹੋ ਰਿਹਾ, ਕਿਉਂਕਿ ਟੂਰਿਸਟ ਸਿਟੀ ਹੈ। 70% ਬੁਕਿੰਗਸ ਇਸ ਵੇਲੇ ਕੈਂਸਲ ਨੇ, ਟ੍ਰੇਨਾਂ ਬੰਦ ਪਈਆਂ, ਹਾਈਵੇ ਬੰਦ ਪਏ ਨੇ, ਲੋਕਾਂ ਦਾ ਤਰਾਹੀ ਤਰਾਹੀ ਹੋ ਗਈ ਸਟੇਸ਼ਨ ਦੇ ਉੱਤੇ। 23 ਟ੍ਰੇਨਾਂ ਬੰਦ ਹੋ ਚੁੱਕੀਆਂ ਔਰ 21 ਦੇ ਰੂਟ ਬਦਲੇ ਜਾ ਚੁੱਕੇ ਨੇ।
ਦੇਖੋ, ਅੰਮ੍ਰਿਤਸਰ ਦੇ ਲੋਕਾਂ ਨੂੰ ਖੁੱਲੀਆਂ ਅੱਖਾਂ ਨਾਲ ਇਹ ਗੱਲ ਸੋਚਣ ਦੀ ਲੋੜ ਹੈ। 1.5 ਲੱਖ ਵਿਜ਼ਿਟਰ ਰੋਜ਼ ਅੰਮ੍ਰਿਤਸਰ ਆਉਂਦਾ ਹੈ, ਉਹ ਤੋਂ ਵੱਧ ਕੇ ਵੀ ਹੁੰਦਾ ਹੈ। ਅਗਰ ਉਹ ਲਾਅ ਐਂਡ ਆਰਡਰ ਕਰਕੇ ਜਾਂ ਡਰੱਗਸ ਕਰਕੇ ਜਾਂ ਇਸ ਤਰ੍ਹਾਂ ਦੇ ਬੈਰੀਅਰਸ ਕਰਕੇ ਆਣਾ ਬੰਦ ਕਰ ਦਿੱਤਾ ਤੇ ਸਾਡੇ ਸ਼ਹਿਰ ਦਾ ਕੀ ਹੋਏਗਾ? ਇਸ ਕਰਕੇ ਮੈਂ ਅਪੀਲ ਕਰਾਂਗਾ ਕਿ ਇਹੋ ਜਿਹੇ ਬੈਰੀਅਰਸ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕਾਂ ਲਈ ਅਰਬਨ ਤੇ ਰੂਰਲ ਦੋਵੇਂ ਪਾਸੇ ਇਹੋ ਜਿਹੇ ਬੈਰੀਅਰਸ ਜਿਹੜੇ ਵੀ ਲਗਾਉਂਦੇ ਨੇ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਉਹ ਲੋਕਾਂ ਦੇ ਹਿੱਤ 'ਚ ਨਹੀਂ ਕੰਮ ਕਰ ਰਹੇ। ਹਾਂ, ਡੈਮੋਕ੍ਰੈਟਿਕ ਕੰਟਰੀ ਹੈ, ਲੇਕਿਨ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਤੰਗ ਕਰੋਗੇ ਤੇ ਕੋਈ ਸਿੰਪਥੀ ਨਹੀਂ ਮਿਲੇਗੀ।
ਪਰ ਜਿਹੜੀ ਕਿਸਾਨਾਂ ਦੀ ਮੰਗ ਹੈ ਜੀ, ਜਿਹੜੀਆਂ ਕਿਸਾਨਾਂ ਦੀ ਮੰਗ ਹੈ ਐਮਐਸਪੀ ਗਰੰਟੀ ਕਾਨੂੰਨ ਸਮੇਤ, ਉਹਨਾਂ ਬਾਰੇ ਤੁਹਾਡਾ ਕੀ ਸਟੈਂਡ ਹੈ?
ਸਟੈਂਡ ਦਾ ਕੀ ਮਤਲਬ ਹੈ? ਤੁਸੀਂ ਐਮਐਸਪੀ ਦੀ ਹਿਸਟਰੀ ਦੇਖੋ, ਐਮਐਸਪੀ ਦਾ ਆਬਜੈਕਟਿਵ ਕੀ ਹੈ। ਐਮਐਸਪੀ 'ਚ ਕਈ ਕੰਪਲਿਕੇਟਡ ਐਸਪੈਕਟਸ ਨੇ। ਕਾਸਟ ਪ੍ਰਾਈਸ ਹੈ, ਸੈਲਿੰਗ ਪ੍ਰਾਈਸ ਹੈ, ਇੰਟਰਨੈਸ਼ਨਲ ਕਮਿਟਮੈਂਟਸ ਨੇ, ਐਨਵਾਇਰਮੈਂਟਲ ਫੈਕਟਰਸ ਹੈ। ਇਹ ਤੇ ਐਕਸਪਰਟਸ ਨੂੰ ਡਿਟਰਮਿਨ ਕਰਨਾ ਹੈ ਤੇ ਅਸੀਂ ਉਹਨਾਂ ਨੂੰ ਉਹ ਰਿਸਪੈਕਟ ਦਈਏ ਕਿ ਉਹ ਐਮਐਸਪੀ ਤੈਅ ਕਰਨ ਇਹ ਸਾਰੇ ਫੈਕਟਰਸ ਨੂੰ ਲੈ ਕੇ। ਮੈਂ ਸਿਰਫ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਸ ਵੇਲੇ ਰਾਈਸ ਤੇ ਵੀਟ ਦੀ ਐਮਐਸਪੀ ਹੈਗੀ ਕਿ ਨਹੀਂ? ਨੰਬਰ 1। ਨੰਬਰ 2, ਜਾ ਕੇ ਚੈੱਕ ਕਰੋ ਵੀਟ ਦੀ ਸੈਲਿੰਗ ਪ੍ਰਾਈਸ ਕੀ ਹੈ ਇਸ ਵੇਲੇ। ਨੰਬਰ 3, ਖਾਸ ਤੌਰ ਤੇ ਅੰਮ੍ਰਿਤਸਰ ਲਈ ਇੱਥੋਂ ਦੀ ਕਾਰਗੋ ਫੈਸਿਲਿਟੀ ਜਿਹੜੀ 20% ਯੂਜ਼ ਹੋ ਰਹੀ ਹੈ, ਉਹਨੂੰ ਪੂਰਾ ਯੂਜ਼ ਕਰਨਾ ਚਾਹੀਦਾ ਹੈ। ਬਹੁਤ ਹੀ ਇੰਪੋਰਟੈਂਟ ਹੈ ਐਗਰੀਕਲਚਰ ਸਾਈਡ ਤੇ ਵੀ। ਇੱਕ ਸਿੰਗਲ ਕਾਰਗੋ ਫਲਾਈਟ ਨਹੀਂ ਜਾਂਦੀ ਅੰਮ੍ਰਿਤਸਰੋਂ। ਅੱਜ ਤੱਕ ਕਦੀ ਇਹ ਇਸ਼ੂ ਤੇ ਰੇਜ਼ ਹੋਈ ਗੱਲ? ਮਤਲਬ ਇਹ ਡਿਮਾਂਡ ਹੈਗੀ ਹੈ। ਮੈਂ ਦੇਖੋ ਕਿਹੜੇ ਲੋਕ ਨੇ, ਉਹਨਾਂ ਨੂੰ ਤੁਸੀਂ ਐਕਸਪੋਜ਼ ਕਰੋ ਕਿ ਜਿਹੜੇ ਲੋਕਾਂ ਦੇ ਹੱਕ ਤੋਂ ਦੂਰ ਜਾ ਕੇ ਇਹੋ ਜਿਹੇ ਕੰਮ ਕਰ ਰਹੇ ਨੇ।
ਉਹ ਕਹਿੰਦੇ ਅਸੀਂ ਕਿਸਾਨ ਆ।
ਦੇਖੋ ਜੀ, ਜੋ ਮਰਜ਼ੀ ਕੋਈ ਕਹਿ ਦੇਵੇ, ਲੇਕਿਨ ਉਹ ਕਿਸਾਨਾਂ ਦੇ ਹਿੱਤ 'ਚ ਕੰਮ ਕਰ ਰਹੇ ਨੇ ਕਿ ਨਹੀਂ, ਉਹ ਇੰਪੋਰਟੈਂਟ ਹੈ। ਮੈਂ ਫੇਰ ਤੁਹਾਨੂੰ, ਦੇਖੋ, ਮੈਂ ਪਹਿਲਾਂ ਵੀ ਇੱਕ ਵਾਰੀ ਐਗਜ਼ਾਮਪਲ ਦਿੱਤਾ ਸੀ, ਪਰਾਲੀ ਦਾ ਵੀ ਐਗਜ਼ਾਮਪਲ ਦਿੱਤਾ ਸੀ ਕਿ ਪਰਾਲੀ ਦੀ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਹੈ ਕਿ ਉਹਦੀ ਯੂਟਿਲਾਈਜੇਸ਼ਨ ਕਈ ਚੀਜ਼ਾਂ 'ਚ ਹੋ ਰਹੀ ਹੈ, ਇਨਕਲੂਡਿੰਗ ਏਵੀਏਸ਼ਨ ਫਿਊਲ। ਇਹ ਚੀਜ਼ਾਂ ਵੱਲ ਵੀ ਫੋਕਸ ਹੋਣਾ ਚਾਹੀਦਾ, ਇਹ ਕਿਸਾਨਾਂ ਦੇ ਹਿੱਤ 'ਚ ਹੈਗੀ ਹੈ।
ਜੀ, ਤੇ ਹੁਣ ਜਿਹੜੇ ਹਾਈਵੇਜ਼ ਬੰਦ ਪਏ, ਜਿਹੜਾ ਨੋ
ਦੇਖੋ, ਮੈਂ ਤੁਹਾਨੂੰ ਇੱਕੋ ਹੀ ਚੀਜ਼ ਦਾ ਜਵਾਬ ਦਵਾਂਗਾ ਇਹਦੇ 'ਚ। ਫਾਰਮਰਸ ਦੀਆਂ ਇਨਕਮਸ ਵਧਣੀਆਂ ਚਾਹੀਦੀਆਂ, ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ, ਤੁਹਾਨੂੰ ਪਤਾ ਇੱਥੇ ਕੋਆਪਰੇਟਿਵ ਜਾਂ ਯੂਨੀਅਨ ਵਧਾਉਣ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਫਾਰਮਰਸ ਦੀਆਂ ਇਨਕਮਸ ਵਧਣ। ਔਰ ਮੈਂ ਤੁਹਾਨੂੰ ਕਮ ਸੇ ਕਮ ਤਿੰਨ ਆਲਟਰਨੇਟਿਵਸ ਦਿੱਤੇ ਨੇ। ਅਗਰ ਉਹਦੇ ਤੇ ਕੋਈ ਗਲਤੀ ਹੈ, ਕੋਈ ਉਹਦੇ 'ਚ ਐਡ ਕਰ ਸਕਦੇ ਨੇ, ਉਹਦੇ 'ਚ ਐਡ ਕਰਨ। ਆਮ ਲੋਕਾਂ ਨੂੰ ਤੰਗ ਕਰਕੇ ਕੀ ਮਿਲੇਗਾ? ਅਗਰ ਇੱਥੋਂ ਤੁਸੀਂ ਟੂਰਿਸਟ ਵੀ ਭਜਾ ਦਿਓਗੇ ਤੇ ਸਾਰੇ ਲੋਕ ਹੀ ਸਫਰ ਕਰਨਗੇ। ਜਿਸ ਤਰ੍ਹਾਂ ਅਗਰ ਰਾਜਾ ਸਾਂਸੀ ਦੀ ਐਕਸਪੈਂਸ਼ਨ ਹੁੰਦੀ ਹੈ, ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ ਦੀ ਐਕਸਪੈਂਸ਼ਨ ਹੁੰਦੀ ਹੈ, ਤੇ ਅੰਮ੍ਰਿਤਸਰ 'ਚ ਵੀ ਤੇ ਖੁਸ਼ਹਾਲੀ ਆਉਂਦੀ ਹੈ। ਅਗਰ ਇੱਥੋਂ ਦੀਆਂ ਫਲਾਈਟ ਕਨੈਕਸ਼ਨਸ ਵੱਧਦੇ ਨੇ, ਕਾਰਗੋ ਫਲਾਈਟ ਸ਼ੁਰੂ ਹੁੰਦੀਆਂ ਨੇ, ਸਾਡਾ ਸਮਾਨ ਅੰਮ੍ਰਿਤਸਰ ਦਾ, ਪੰਜਾਬ ਦਾ ਅਗਰ ਅਮਰੀਕਾ ਤੱਕ ਪਹੁੰਚਦਾ ਹੈ ਤੇ ਫਾਇਦਾ ਕਿਹਨੂੰ ਹੋਏਗਾ? ਸਾਡੇ ਸਾਰੀ ਫੈਮਲੀਜ਼ ਨੂੰ, ਉਹਨਾਂ ਦੀ ਇਨਕਮਸ ਵਧਣਗੀਆਂ। ਅਗਰ ਹੀਰੋ ਸਾਈਕਲ ਅਮਰੀਕਾ 'ਚ ਵਿਕ ਰਹੇ ਨੇ ਤੇ ਲੁਧਿਆਣੇ ਨੂੰ ਫਾਇਦਾ ਹੋ ਰਿਹਾ ਨਾ।
ਸਰ, ਬਾਕੀ ਪਾਰਟੀ ਵੀ ਪ੍ਰਚਾਰ ਕਰ ਰਹੀ ਹੈ, ਪਰ ਸਿਰਫ ਤੁਹਾਡਾ ਹੀ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਇਹ ਕੀ ਕਾਰਨ ਮੰਨਦੇ ਹੋ?
ਮੇਬੀ ਆ ਜਿਹੜੇ ਸਪੈਸ਼ਲ ਕਿਸਾਨ ਨੇ, ਇਹਨਾਂ ਨੂੰ ਮੇਰੇ ਨਾਲ ਪਿਆਰ ਹੈ। ਮੈਂ ਤਾਂ ਕਿਸਾਨ ਦਾ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ ਔਰ ਗੱਲ ਵੀ ਕਰਦਾ ਹਾਂ ਕਿ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਸਾਡੀ ਇੰਡਸਟਰੀ ਦੀ ਵੀ ਇਨਕਮ ਵਧਣੀਆਂ ਚਾਹੀਦੀਆਂ। ਮੈਂ ਤੁਹਾਨੂੰ ਐਗਜ਼ਾਮਪਲ ਵੀ ਦਿੱਤਾ, ਐਗਰੋ ਬੇਸਡ ਇੰਡਸਟਰੀ ਹੋਣੀ ਚਾਹੀਦੀ ਹੈ ਔਰ ਖਾਸ ਤੌਰ ਤੇ ਅੰਮ੍ਰਿਤਸਰ, ਜਿੱਥੇ ਅਸੀਂ ਮਟਰ ਉਗਾਉਂਦੇ ਹਾਂ, ਉਹਦੀ ਪ੍ਰੋਸੈਸਿੰਗ ਹੋਣੀ ਚਾਹੀਦੀ ਹੈ, ਪੱਥਰ ਨਾਕ, ਉਹਦੀ ਪ੍ਰੋਸੈਸਿੰਗ ਹੋਣੀ ਚਾਹੀਦੀ ਹੈ। ਇਹਦੇ 'ਚ ਅਗਰ ਕੋਈ ਚੀਜ਼ ਗਲਤ ਹੈ ਤੇ ਫਿਰ ਤੁਸੀਂ ਦੱਸੋ, ਤੇ ਜਿਹੜਾ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਪੁੱਛੋ ਭਾਈ। ਮੈਂ ਤਾਂ ਕੈਂਪੇਨਿੰਗ ਕਰ ਰਿਹਾ ਔਰ ਕਰਾਂਗਾ। ਉਹ ਵਿਰੋਧ ਕਰ ਰਹੇ ਨੇ ਤਾਂ ਉਹ ਐਂਟੀ ਡੈਮੋਕ੍ਰੈਟਿਕ ਨੇ। ਦੇਖੋ, ਤੁਸੀਂ ਗੱਲ ਦਾ ਗੱਲ ਨਾਲ ਜਵਾਬ ਦਿਓ। ਡਿਸਕਸ਼ਨਸ ਸੜਕਾਂ ਤੇ ਨਹੀਂ ਹੁੰਦੀ, ਡਿਸਕਸ਼ਨਸ ਬੈਠ ਕੇ ਹੁੰਦੀ ਹੈ। ਉਹਦੇ ਲਈ ਆਰਗੂਮੈਂਟਸ, ਉਹਦੇ ਲਈ ਕਈ ਚੀਜ਼ਾਂ ਦੀ
ਉਹ ਕਹਿੰਦੇ ਅਸੀਂ ਜਵਾਬ ਉਹ ਕਹਿੰਦੇ ਅਸੀਂ ਜਵਾਬ ਲੈਣ ਜਾਂਦੇ ਆ, ਲੇਕਿਨ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ।
ਪਹਿਲਾਂ ਪੜ੍ਹਨਾ ਪੈਂਦਾ ਹੈ। ਮਿਲਣ ਨਹੀਂ ਦਿੱਤਾ ਜਾਂਦਾ। ਤੁਸੀਂ ਬਾਰ-ਬਾਰ ਉਹੀ ਪੁੱਛ ਰਹੇ, ਮੈਂ ਤੁਹਾਨੂੰ ਕੋਈ ਰੋਕਿਆ ਕਿਸੇ ਨੇ ਮਿਲਣ ਨੂੰ? ਹਾਂਜੀ। ਮੈਂ ਦੁਬਾਰਾ ਕਹਿ ਰਿਹਾ, ਸੜਕਾਂ ਤੇ ਗੱਲਾਂ ਨਹੀਂ ਹੁੰਦੀਆਂ। ਟੈਲੀਵਿਜ਼ਨ ਪਿੱਛੇ ਲਾ ਲਓ ਤੇ ਵੀਡੀਓ ਕਲਿੱਪ ਬਣਾ ਲਓ, ਉਹ ਗੱਲ ਨਹੀਂ ਹੈ। ਗੱਲ ਕਰਨੀ ਹੈ, ਸੀਰੀਅਸਲੀ ਗੱਲ ਕਰੋ। ਤੇ ਦੇਖੋ, ਉੱਪਰ ਵਾਲਿਆਂ ਨੇ ਆਲਵੇਜ਼ ਕਿਹਾ ਹੈ ਕਿ we are always open for talks.
ਠੀਕ ਹੈ ਜੀ, thank you.